ਵੇਰਕਾ ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਬੋਰਡ ਹਾਏ ਹਾਏ, ਵੇਰਕਾ ਬਿਜਲੀ ਬੋਰਡ ਹਾਏ ਹਾਏ। ਜਈ ਨੂੰ ਭੇਜੋ, ਆਪਾਂ ਹੁਣੇ ਓਕੇ ਕਰ ਦਿੰਦੇ ਤੁਹਾਡੇ ਕਹਿਣ ਤੇ ਜਾਓ।
ਅਹ ਜੀ ਸਰ, ਆਪਣਾ ਨਾਮ ਦੱਸ ਕੇ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਰ
ਹਾਂ,
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ। ਮੈਂ ਕਰਨ ਵੇਰਕਾ ਜੀ, ਵਾਲਮੀਕੀ ਤੀਰਥ ਤੋਂ ਸਮਾਜ ਸੇਵਕ ਜੀ।
ਜਈ ਨੂੰ ਭੇਜੋ ਇੱਥੇ, ਉਹਨੂੰ ਕਹ ਬੱਤੀ ਸਹੀ ਕਰੇ, ਬਾਕੀ ਸਵੇਰੇ ਜਿਹੜੀ ਤਾਰਾਂ ਪਾਵੇ ਨਵੀਆਂ।
ਆ ਵੇਰਕੇ ਪਿੰਡ ਵਿਖੇ ਨਿਊ ਆਜ਼ਾਦ ਨਗਰ ਵਾਰਡ ਨੰਬਰ ਅਠਾਰਾਂ ਦੇ ਵਿਖੇ ਸਵੇਰ ਦੀ ਛੇ ਵਜੇ ਦੀ ਲਾਈਟ ਗਈ ਹੋਈ ਆ।
ਭਾਜੀ, ਬੱਤੀ ਹੁਣ ਗਈ ਹੋਈ ਹੈ ਸਵੇਰ ਦੀ, ਹੁਣ ਸਹੀ ਕਰੋ ਉਹਨਾਂ ਨੂੰ ਕਹੋ। ਆਹ ਨਹੀਂ ਤੇ ਬੱਤੀ ਸਹੀ ਕਰਾਓ।
ਹੁਣ ਤੁਸੀਂ ਵੇਖ ਹੀ ਸਕਦੇ ਹੋ, ਛੇ ਵਜੇ ਦਸ ਵੱਜ ਚੁੱਕੇ ਆ, ਨਾ ਉਹਨੂੰ ਲਾਈਟ ਨੂੰ ਸਹੀ ਕੀਤਾ ਗਿਆ। ਇਹ ਅੱਜ ਦਾ ਕੰਮ ਨਹੀਂ ਹੈ, ਦਸ ਦਿਨ ਪਹਿਲਾਂ ਦਾ ਵੀ ਇਦਾਂ ਹੀ ਹੋ ਰਿਹਾ ਵਾ। ਹਫਤਾ ਹੋ ਚੁੱਕਾ ਵਾ ਲਗਾਤਾਰ ਇਦਾਂ ਹੀ ਲਾਈਟ, ਉਧਰੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਨਾ ਜਈ ਵੱਲੋਂ, ਨਾ ਐਕਸੀਅਨ ਵੱਲੋਂ, ਨਾ ਐਸਡੀਓ ਵੱਲੋਂ। ਇੰਨਾ ਬੇੜਾ ਗਰਕ ਹੋਇਆ ਪਿਆ ਵਾ। ਇਹ ਮੌਜੂਦਾ ਸਰਕਾਰ ਇੱਕ ਨਿਕੰਮੀ ਸਰਕਾਰ ਆ।
ਹੁਣ ਤੇ ਨਵਾਂ ਈਟੀਓ ਵੀ ਇਹਨਾਂ ਨੇ ਬਣਾ ਦਿੱਤਾ ਜੀ।
ਹਾਂਜੀ, ਵੇਖੋ ਜੀ, ਈਟੀਓ ਕਾਹਦਾ ਨਵਾਂ ਬਣਾਇਆ ਜੀ?
ਨਵਾਂ ਈਟੀਓ ਵੀ
ਪੁਰਾਣੇ ਨੇ ਨਹੀਂ ਕੁਛ ਕੀਤਾ ਤੇ ਨਵੇਂ ਨੇ ਕਿੱਥੋਂ ਕਰ ਲੈਣਾ? ਇਹ ਨਿਕੰਮੀ ਸਰਕਾਰ ਆ। ਵੇਖੋ ਭੈਣਾਂ ਮਾਵਾਂ ਵੇਖੋ ਇੱਥੇ ਆ ਕੇ ਕੁਰਲ ਕੁਰਲ ਬੱਚੇ ਲੈ ਕੇ ਇੱਥੇ ਹੈ, ਵੇਖੋ ਤੁਹਾਡੇ ਸਾਹਮਣੇ ਹੀ ਆ। ਤੇ ਇਸ ਕਰਕੇ ਇਹ ਸਰਕਾਰ ਇੱਕ ਨਿਕੰਮੀ ਸਰਕਾਰ ਆ।
ਕਾਰਨ ਕੀ ਸਮਝਦੇ, ਸਵੇਰ ਦੀ ਲਾਈਟ ਗਈ, ਹਾਲੇ ਤੱਕ ਠੀਕ ਕਿਉਂ ਨਹੀਂ?
ਬਿਜਲੀ ਵੇਖੋ ਜੀ, ਇਹਨਾਂ ਨੇ ਪਰਿਵਾਰਾਂ ਨੂੰ ਜਾ ਕੇ ਪਰਿਵਾਰਾਂ ਨੇ ਜਾ ਕੇ ਜਈ ਨੂੰ ਵੀ ਕਿਹਾ। ਜਈ ਕਹਿੰਦਾ ਜੀ ਸਾਡੇ ਕੋਲ ਤੇ ਮੁਲਾਜ਼ਮ ਨਹੀਂ ਹੈਗੇ, ਸਾਡੇ ਕੋਲ ਤੇ ਬੰਦੇ ਨਹੀਂ ਹੈਗੇ। ਵੇਖੋ ਜੀ, ਬੰਦੇ ਹੈਗੇ ਨਹੀਂ ਹੈਗੇ, ਇਹ ਸਰਕਾਰ ਇੱਕ ਨਿਕੰਮੀ ਸਰਕਾਰ ਆ। ਬੰਦੇ ਕਿਉਂ ਨਹੀਂ ਹੈਗੇ? ਇੰਨੀਆਂ ਸਰਕਾਰੀ ਤਨਖਾਹਾਂ ਲੈਂਦੇ ਆ ਤੇ ਆਪਾਂ ਬਿਜਲੀ ਮਹਿਕਮੇ ਵਾਲੇ ਜਾ ਕੇ ਸਹੀ ਨਹੀਂ ਕਰ ਸਕਦੇ ਤਨਖਾਹਾਂ ਆਪਣੀਆਂ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ।
ਕਿਹਾ ਕੀ ਗਿਆ ਵੀ ਲਾਈਟ ਠੀਕ ਨਹੀਂ ਹੈ ਜਾਂ ਪਿੱਛੋਂ ਖਰਾਬ, ਕੀ ਕਿਹਾ?
ਚਲੋ ਗਗਨ ਜੀ, ਆਪਣੇ ਕਰਨ ਜੀ, ਜਿਸ ਤਰ੍ਹਾਂ ਵੀ ਆ ਬਬੀ ਕਰੋ ਤੇ ਆਪਣਾ।
ਵੇਖੋ ਜੀ, ਗੱਲ ਇਦਾਂ ਵਾ ਜੀ, ਟਰਾਂਸਫਾਰਮ ਤੇ ਬਿਲਕੁਲ ਪਹਿਲਾਂ ਇਹਨਾਂ ਨੇ ਇੱਕ ਆਪਾਂ ਜੀ ਬੋਬੀ ਐਪਲੀਕੇਸ਼ਨ ਦਿੱਤੀ ਸੀ ਤੇ ਪਹਿਲਾਂ ਵੀ ਇੱਕ ਪੁਰਾਣੀ ਪਈ, ਔਰ ਤੋਂ ਪੁਰਾਣੀ ਵੀ ਐਪਲੀਕੇਸ਼ਨ ਪਈ ਸੀ, ਜੋ ਕਿ ਉਹਨਾਂ ਨੇ ਇਨਕਾਰ ਕਰਤਾ ਜੀ ਵੀ ਇੱਥੇ ਪਾਸ ਹੋਈ ਪਈ ਆ। ਫਿਰ ਵੀ ਜਾਣਬੁੱਝ ਕੇ ਇੱਕ ਲਾ ਲਓ ਜੀ ਲੀਡਰਸ਼ਿਪ ਨੂੰ ਲੈ ਕੇ, ਕੌਂਸਲਰਾਂ ਦੀ ਆਪੋ ਆਪਣੇ ਪਖੰਡਾਂ ਨੂੰ ਲੈ ਕੇ, ਇਸ ਕਰਕੇ ਜਿਹੜੀ ਇਹ ਗੱਲ ਆ ਜੀ, ਵੇਖੋ ਲੋਕੀ ਤਰਾਹ ਤਰਾਹ ਕਰਦੇ ਆ ਬੱਤੀ ਤੋਂ। ਤੇ ਮੈਂ ਬੇਨਤੀ ਕਰਦਾ ਵਾਂ ਜੀ, ਬੋਬੀ ਅਰੇ ਤੇ ਬਿਲਕੁਲ ਜੀ, ਆ ਬੋਬੀ ਦੀ ਲਓ।
ਜੀ ਜੈ ਭਗਵਾਨ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਗੁਰਮੀਤ ਸਿੰਘ ਬੋਬੀ ਵੇਰਕਾ, ਚੇਅਰਮੈਨ ਪੰਜਾਬ ਅੰਬੇਦਕਰ ਸਮਾਜ ਦਲ ਤੋਂ। ਅੱਜ ਬੱਤੀ ਦੀ ਸਮੱਸਿਆ ਇੱਦਾਂ ਧਰਨਾ ਲਾਉਣਾ ਪਿਆ ਵਾ ਕਿ ਅੱਜ ਤੋਂ ਪੰਜ ਮਹੀਨੇ ਪਹਿਲਾਂ ਪੰਜ ਮਹੀਨੇ ਪਹਿਲਾਂ ਆਪਾਂ ਇੱਕ ਲੈਟਰ ਹੈਡ ਤੇ ਐਕਸੀਅਨ ਸਾਹਿਬ ਨੂੰ ਕੰਪਲੇਨ ਦਿੱਤੀ ਸੀ। ਉਹਨਾਂ ਨੂੰ ਕਿਹਾ ਸੀ ਬੱਤੀਆਂ ਤਾਰਾਂ ਸਹੀ ਕਰਾ ਦਿਓ। ਉਹਨਾਂ ਨੇ ਤਾਰਾਂ ਨਹੀਂ ਸਹੀ ਕਰਾਈਆਂ ਹਾਲੇ ਤੱਕ। ਅੱਜ ਬੱਤੀ ਸਵੇਰੇ ਛੇ ਵਜੇ ਦੀ ਗਈ ਹੈ। ਹੁਣ ਜੇ ਕੋਈ ਸਹੀ ਕਰਕੇ ਗਿਆ, ਪ੍ਰਾਈਵੇਟ ਬੰਦੇ ਆ ਕੇ ਸਹੀ ਕਰਕੇ ਗਏ ਆ। ਉਸ ਤੋਂ ਬਾਅਦ ਤਾਰਾਂ ਸਾਰੀਆਂ ਮੇਰੇ ਘਰ ਲੱਗੋਂ ਸਾਰੀਆਂ ਸੜ ਗਈਆਂ, ਨਿੱਕੇ ਨਿੱਕੇ ਬੱਚੇ, ਮਹਾਂਵਾਂ ਬੱਚੇ। ਅਸੀਂ ਪਤਾ ਨਹੀਂ ਲੱਕੜ ਦੀਆਂ ਸੋਟੀਆਂ ਲੈ ਕੇ ਅੱਗ ਬੁਝਾਈ ਆ। ਮੈਂ ਐਕਸੀਅਨ ਸਾਹਿਬ ਆਪਣਾ ਜੇਈ ਸਾਹਿਬ ਨੂੰ ਫੋਨ ਕੀਤਾ ਹੈ। ਮੈਂ ਕਿਹਾ ਸਰ ਆ, ਕਹਿੰਦਾ ਮੇਰੇ ਕੋਲ ਦੋ ਬੰਦੇ ਪ੍ਰਾਈਵੇਟ ਹੈਗੇ, ਮੇਰੇ ਕੋਲ ਨਹੀਂ ਕੀ ਬੰਦਾ ਪੁੱਛੇ ਕਿ ਭਗਵੰਤ ਮਾਨ ਸਰਕਾਰ 'ਚ ਸਰਕਾਰੀ ਤਨਖਾਹ ਨਹੀਂ ਲੈਂਦੇ?
ਅਸੀਂ ਆਪਣਾ ਹੱਕ ਲੈਣ ਲਈ ਨਿੱਕੇ ਨਿੱਕੇ ਬੱਚੇ ਸਵੇਰੇ ਕੰਮਾਂ ਤੋਂ ਜਾਈਦਾ ਵਾ, ਸ਼ਾਮੀ ਘਰ ਆਈਦਾ, ਬੱਚੇ ਗਰਮੀ 'ਚ ਸੋਣਾ ਤੇ ਲੱਖ ਲਾਂਦਾ ਇਹੋ ਜ਼ਿੰਦਗੀ 'ਚ ਤੇ ਲੱਖ ਲਾਹਨਤ ਇਹੋ ਜਿਹੇ ਵੋਟਾਂ ਪਾਉਣ ਵਾਲਿਆਂ ਤੇ ਮੈਂ ਕਹਿੰਦਾ।
ਕਾਰਨ ਕੀ ਹੋਇਆ ਜਾਮ ਦਾ?
ਕਾਰਨ ਇਹ ਅਣਗਹਿਲੀ ਕਰ ਰਿਹਾ ਪੂਰਾ ਵੇਰਕਾ ਹੀ ਪਰੇਸ਼ਾਨ ਆ ਵੈਸੇ ਸਾਡਾ, ਉਹ ਗੱਲ ਵੱਖਰੀ ਨਹੀਂ ਬੋਲਦਾ ਕੋਈ, ਮੈਨੂੰ ਪਤਾ ਨਹੀਂ ਹੈ। ਸਾਡੇ ਸਵੇਰ ਦੀ ਛੇ ਵਜੇ ਬੱਤੀ ਗਈ ਹੈ, ਹੁਣ ਵੀ ਜਾ ਕੇ ਚੈੱਕ ਕਰ ਲਓ, ਬੱਤੀ ਗਈ, ਤਾਰਾਂ ਨੂੰ ਅੱਗ ਲੱਗੀ ਹੋਈ।
ਉਸ ਅਧਿਕਾਰੀ ਕੋਲ ਆਏ ਨਹੀਂ?
ਮੈਂ ਕਹਿੰਦਾ ਜੀ ਐਕਸੀਅਨ ਸਾਹਿਬ ਨੇ ਐਸਟੀਮੇਟ ਪਾਸ ਕਰਤਾ ਕੁਛ ਲੱਖ ਦਾ, ਪਰ ਪੰਜ ਮਹੀਨੇ ਹੋ ਗਏ ਕੁਛ ਨਹੀਂ ਹੋਇਆ।
ਤਾਰਾਂ ਸੜੀਆਂ ਪਈਆਂ ਤੇ ਕੋਈ ਅਧਿਕਾਰੀ ਆਇਆ ਜਾਂ ਤੁਹਾਨੂੰ ਮਿਲਿਆ ਗਿਆ?
ਨਹੀਂ, ਕੋਈ ਨਹੀਂ ਆਇਆ ਵੀਰ ਜੀ। ਜੇ ਕੋਈ ਆ, ਆਪਾਂ ਪਾਗਲ ਕੰਮਾਂ ਤੋਂ ਆਏ, ਅਸੀਂ ਬੱਚੇ ਲੈ ਕੇ ਨਿੱਕੇ ਨਿੱਕੇ ਰੋਡ ਤੇ ਬਈਏ, ਅਸੀਂ ਪਾਗਲ ਹੈਗੇ ਭਾਜੀ?
ਰੋਸ ਪ੍ਰਦਰਸ਼ਨ ਕਿੰਨਾ ਚਿਰ ਚੱਲੇਗਾ ਜੀ?
ਭਾਜੀ ਜੇ ਤੇ ਹੁਣੇ ਪੰਦਰਾਂ ਵੀਹ ਮਿੰਟ ਆ ਗਏ, ਨਹੀਂ ਤੇ ਇੰਨੀ ਕੁ ਜ਼ਰੂਰਤ ਹੈ, ਰਾਤ ਨੂੰ ਬਾਈਪਾਸ ਜਾਮ ਕਰਕੇ ਉੱਥੇ ਮੰਜੇ ਡਾ ਕੇ ਸੋਵਾਂਗੇ ਫਿਰ ਆਪਾਂ।
ਨਾਮ ਸੰਧਿਆ।
ਕਿੱਥੇ ਰਹਿੰਦੇ ਹੋ?
ਵੇਰਕੇ ਨਿਊ ਆਜ਼ਾਦ ਨਗਰ।
ਕੀ ਗੱਲਬਾਤ ਹੋਈ ਜਿਹੜਾ ਧਰਨਾ ਲੱਗਾ?
ਗੱਲਬਾਤ ਇਹ ਹੋਈ ਆ ਕਿ ਅੱਜ ਤੋਂ ਛੇ ਮਹੀਨੇ ਪਹਿਲੇ ਵੀ ਬੱਤੀ ਜਦੋਂ ਇਦਾਂ ਹੀ ਤਿੰਨ ਦਿਨ ਬੱਤੀ ਨਹੀਂ ਆਈ ਸੀ। ਅਸੀਂ ਸਵੇਰੇ ਚੱਲ ਜਾਂਦੇ ਕੰਮ ਤੇ, ਨਿੱਕੇ ਨਿੱਕੇ ਬੱਚੇ ਘਰ ਰਹਿੰਦੇ ਆ। ਜੇ ਬੱਤੀ ਨਹੀਂ ਆਏਗੀ ਤੇ ਪਾਣੀ ਪੂਣੀ ਕਿੱਥੋਂ ਭਰਾਂਗੇ? ਹੁਣ ਕੰਮ ਤੋਂ ਆਏ ਆ, ਭਾਂਡੇ ਵੀ ਉਂਝ ਹੀ ਪਿਆ, ਟੈਂਚੀ ਵੀ ਖਾਲੀ ਪਈ ਆ, ਮੋਬਾਈਲਾਂ ਵੀ ਬੰਦ ਹੋਏ ਪਏ ਆ, ਕੋਈ ਬਿਜਲੀ ਦਾ ਨਾਮੋ ਨਿਸ਼ਾਨ ਨਹੀਂ।
ਕਾਰਨ ਕੀ ਹੈ ਬਿਜਲੀ ਬੰਦ ਹੋਣ ਦਾ?
ਉਹ ਪਤਾ ਨਹੀਂ ਇਹ ਕਾਰਨ ਦਾ ਪਤਾ, ਤਾਰਾਂ ਹੀ ਨਹੀਂ ਪਾਈਆਂ ਉੱਧਰ।
ਤਾਰਾਂ ਹੀ ਨਹੀਂ ਪਾਈਆਂ, ਬਿੱਲ ਵੀ ਪਿੱਛੋਂ ਪਾਸ ਹੋਇਆ।
ਤੁਸੀਂ ਪੁੱਛਿਆ ਉਹਨਾਂ ਨੂੰ?
ਕੋਈ ਸੁਣਵਾਈ ਨਹੀਂ ਕਰਦਾ ਪਿਆ, ਕੋਈ ਸੁਣਵਾਈ ਨਹੀਂ ਹੁੰਦੀ ਪਈ ਆ।
ਮਜਬੂਰਨ ਧਰਨੇ ਤੇ ਬੈਠੇ ਹੋ?
ਮਜਬੂਰਨ ਬੈਠੇ ਆ। ਹੁਣ ਹੁਣ ਹਿਸਾਬ ਲਾ, ਰਾਤ ਦੇ ਦਸ ਵੱਜ ਗਏ ਆ, ਸਾਡੇ ਘਰ ਰੋਟੀ ਨਹੀਂ ਪੱਕੀ ਆ। ਅਸੀਂ ਨਿਆਣੇ ਲੈ ਕੇ ਧਰਨੇ ਤੇ ਬੈਠੇ ਆ। ਅਸੀਂ ਕਿਹੜੇ ਸ਼ਾਹੂਕਾਰ ਜਿਹੜੇ ਘਰਾਂ 'ਚ ਬਹਿਣਾ ਵਾ? ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣ ਡਿਆ। ਨਾ ਨਾ ਕੋਈ ਬਿਜਲੀ ਵਾਲਾ ਸੁਣਦਾ ਪਿਆ, ਕੋਈ ਨਹੀਂ ਸੁਣਦਾ ਪਿਆ।
ਠੀਕ ਹੈ। ਵੇਰਕੇ ਚੌਂਕ ਚ ਅ, ਧਰਨਾ ਲੱਗਾ, ਕੀ ਕਾਰਨ ਕੀ?
ਉਹ ਇਹਨਾਂ ਦੀ ਬ- ਬਿਜਲੀ ਬੋਰਡ ਦੇ ਕੋਈ ਇਹਨਾਂ ਦਾ ਪ੍ਰੋਬਲਮ ਸੀ, ਲਾਈਟ ਖਰਾਬ ਹੋਈ, ਉਹ ਨਹੀਂ ਬਣਾ ਰਹੇ। ਉਹ ਵੀ ਜਿਹੜੇ ਉੱਥੋਂ ਮਹੱਲੇ ਵਾਲੇ ਲੋਕ ਆਏ ਸੀ, ਉਹ ਜਿਹੜੇ ਆਪਣਾ ਉਹਨਾਂ ਚੁਕਾਤਾ, ਉਹਨੇ ਮਸਲਾ ਹੱਲ ਹੋ ਗਿਆ ਵਾ। ਉਹ ਧਰਨਾ ਜਿਹੜਾ ਹੁਣ ਚੁੱਕਿਆ ਗਿਆ।
ਇਹ ਬਿਜਲੀ ਦਾ ਹੱਲ ਹੋ ਗਿਆ ਜਾਂ ਪ੍ਰਸ਼ਾਸਨ ਦਵਾ ਕੇ ਜਾ?
ਹਾਂਜੀ ਹਾਂਜੀ, ਹੋ ਗਿਆ, ਹੋ ਹੋ ਗਿਆ ਜੀ, ਹੋ ਗਿਆ।